ਸਤਲੁਜ ਦਰਿਆ ਦੇ ਵਿੱਚ ਧੜੱਲੇ ਦੇ ਨਾਲ ਹੋ ਰਹੀ ਹੈ ਗੈਰ ਕਾਨੂੰਨੀ ਮਾਈਨਿੰਗ। ਮਾਈਨਿੰਗ ਮਾਫੀਆ ਸਰਕਾਰ ਨੂੰ ਟਿੱਚਰਾਂ ਕਰਦਾ, ਧੜੱਲੇ ਨਾਲ ਟੌਰ ਇਹਨਾਂ ਕਿ ਕਿਸੇ ਦੀ ਉਹਨਾਂ ਨੂੰ ਪਰਵਾਹ ਨਹੀਂ ਹੈ, ਨਾ ਸਰਕਾਰ ਦੀ ਤੇ ਨਾ ਹੀ ਸਰਕਾਰ ਦੇ ਹੁਕਮਾਂ ਦੀ, ਤੇ ਧੜੱਲੇ ਦੇ ਨਾਲ ਚੜ੍ਹਤ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਹੁਣ ਖਬਰ ਨਸ਼ਰ ਹੋਣ ਤੋਂ ਬਾਅਦ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਕਿਹਾ ਕਿ ਇਸ ਮਸਲੇ ਨੂੰ ਰੋਕਣ ਲਈ, ਠੱਲ ਪਾਉਣ ਲਈ ਅਸੀਂ ਸਰਪ੍ਰਾਈਜ਼ਿੰਗ ਚੈਕਿੰਗ ਕਰਿਆ ਕਰਾਂਗੇ ਤੇ ਇਹਦੇ ਵਾਸਤੇ ਇੱਕ ਨੋਡਲ ਅਫਸਰ ਵੀ ਨਿਯੁਕਤ ਕਰ ਦਿੱਤਾ ਗਿਆ। ਪੂਰੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵਿਧਾਨ ਸਭਾ ਵੀਹ ਸੌ ਬਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਵੱਡਾ ਐਲਾਨ ਕੀਤਾ ਸੀ ਕਿ ਚਿੱਟੇ ਰੇਤੇ ਦੀ ਲੁੱਟ ਨੂੰ ਰੋਕਣ ਅਤੇ ਇਸ ਤੋਂ ਸਰਕਾਰੀ ਖਜ਼ਾਨੇ ਵਿੱਚ ਮਾਲੀਆ ਭਰਿਆ ਜਾਊਗਾ। ਤੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕੀਤੀ ਗਈ ਸੀ, ਹਾਲਾਂ ਤੱਕ ਤੇ ਪੰਜਾਬ ਨੂੰ ਇਸ ਤੋਂ ਤਿੰਨ ਹਜ਼ਾਰ ਕਰੋੜ ਰੁਪਈਆ ਵੀ ਨਹੀਂ ਹੋਇਆ ਤੇ ਪੰਜਾਬ ਸਰਕਾਰ ਦੇ ਦਾਅਵੇ ਜਿਹੜੇ ਨੇ ਉਹ ਖੋਖਲੇ ਸਾਬਤ ਹੋਏ ਨੇ। aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੱਡਾ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਦਰਿਆਵਾਂ ਚੋਂ ਨਿਕਲਣ ਵਾਲੀ ਰੇਤ ਨੂੰ ਸਸਤੇ ਰੇਟਾਂ ਤੇ ਆਮ ਲੋਕਾਂ ਨੂੰ ਮੁਹੱਈਆ ਕਰਵਾਉਣ ਲਈ ਪ੍ਰਤੀ ਸਾਲ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ, ਮਤਲਬ ਕਰੋੜ ਰੁਪਏ ਜਿਹੜੇ ਨਾ ਉਹ ਸਰਕਾਰੀ ਖਜ਼ਾਨੇ ਭਰੇ ਜਾਣਗੇ। ਨਾ ਸ਼ਰਾਬ ਪਾਲਿਸੀ ਤੋਂ ਤੀਹ ਹਜ਼ਾਰ ਕਰੋੜ ਰੁਪਈਆ ਆਇਆ ਤੇ ਨਾ ਹੀ ਮਾਈਨਿੰਗ ਚੋਂ ਵੀਹ ਹਜ਼ਾਰ ਕਰੋੜ ਰੁਪਈਆ। ਪਰ ਹੁਣ ਸੂਬੇ ਅੰਦਰ ਰੇਤ ਤੋਂ ਸਰਕਾਰ ਦੀ ਕੁੱਲ ਕਮਾਈ ਵੀਹ ਹਜ਼ਾਰ ਕਰੋੜ ਤੱਕ ਨਹੀਂ ਪਹੁੰਚ ਸਕੀ, ਜਿਸ ਦਾ ਸਿੱਧਾ ਅਸਰ ਇਹ ਕਿ ਪੰਜਾਬ ਦੇ ਇਸ ਬੇਸ਼ਕੀਮਤੀ ਕੁਦਰਤੀ ਸਰੋਤ ਦੀ ਕੁਝ ਠੇਕੇਦਾਰਾਂ ਵੱਲੋਂ ਖੁੱਲ੍ਹੀ ਲੁੱਟ ਕੀਤੀ ਜਾ ਰਹੀ ਹੈ। ਇਹ ਮਾਈਨਿੰਗ ਠੇਕੇਦਾਰ ਇੰਨੇ ਬੇਖੌਫ ਨੇ ਕਿ ਸਤਲੁਜ ਦਰਿਆ ਦੇ ਚੋਂ ਰੇਤ ਕੱਢਣ ਤੇ ਤੀਹ ਸਤੰਬਰ ਵੀਹ ਸੌ ਚੌਵੀ ਤੱਕ ਲਗਾਈ ਰੋਕ ਸਰਕਾਰੀ ਪਾਬੰਦੀ ਨੂੰ ਵੀ ਟਿੱਚ ਮਾਰ ਰਹੇ ਨੇ। ਰੋਕ ਲਗਾਈ ਗਈ ਸੀ, ਇਸ ਦੇ ਬਾਵਜੂਦ ਸ਼ਰੇਆਮ ਹਨੇਰੀਆਂ ਰਾਤਾਂ 'ਚ ਸਤ ਸਤਲੁਜ ਦਰਿਆ ਚੋਂ ਰੇਤਾ ਦੀ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ। ਸਤਲੁਜ ਦਰਿਆ ਦੇ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਕੁੰਮਕਲਾ ਤੋਂ ਲੈ ਕੇ ਤਲਵੰਡੀ ਕਲਾਂ ਸਮੇਤ ਨਵਾਂ ਸ਼ਹਿਰ ਵਾਲੇ ਪਾਸੇ ਤੋਂ ਵੀ ਦਰਜਨਾਂ ਪਿੰਡਾਂ ਦੇ ਰਸਤਿਆਂ ਤੋਂ ਟਿੱਪਰਾਂ ਰਾਹੀਂ ਰੇਤ ਦੀ ਗੈਰ ਕਾਨੂੰਨੀ ਮਾਈਨਿੰਗ ਤੇ ਉਹਦੇ ਵਾਸਤੇ ਨਿਕਾਸੀ ਕੀਤੀ ਜਾ ਰਹੀ ਹੈ। ਠੇਕੇਦਾਰਾਂ ਵੱਲੋਂ ਸਤਲੁਜ ਦਰਿਆ ਚੋਂ ਗੈਰ ਕਾਨੂੰਨੀ ਤਰੀਕੇ ਨਾਲ ਰੇਤੇ ਦੀ ਨਿਕਾਸੀ ਕਰਕੇ ਆਮ ਲੋਕਾਂ ਤੱਕ ਇਹੀ ਰੇਤਾ ਪੈਂਤੀ ਤੋਂ ਲੈ ਕੇ ਪੰਤਾਲੀ ਰੁਪਏ ਪ੍ਰਤੀ ਫੁੱਟ ਦੇ ਹਿਸਾਬ ਦੇ ਨਾਲ ਪਹੁੰਚ ਰਹੀ ਆ। ਸਤਲੁਜ ਦਰਿਆ ਚੋਂ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਠੇਕੇਦਾਰਾਂ ਦੇ ਕਰਿੰਦੇ ਰੇਤ ਚੋਰੀ ਕਰਨ ਸਮੇਂ ਵੱਡੀ ਗਿਣਤੀ 'ਚ ਆਸ-ਪਾਸ ਖੜੇ ਹੋ ਜਾਂਦੇ ਨੇ ਤੇ ਛਾਪੇਮਾਰੀ ਦੀ ਭਿਣਕ ਲੱਗਦੇ ਹੀ ਆਪਣੀਆਂ ਮਸ਼ੀਨਾਂ ਤੇ ਟਿੱਪਰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਰੇਤ ਮਾਫੀਆ ਅੱਗੇ ਲੁਧਿਆਣਾ ਤੇ ਨਵੇਂ ਸ਼ਹਿਰ ਦਾ ਮਾਈਨਿੰਗ ਵਿਭਾਗ ਤੇ ਪੁਲਿਸ ਦੋਨੇ ਹੀ ਫੇਲ ਜਾਂ ਸੁਸਤ ਸਾਬਤ ਹੋਏ ਨੇ। ਉਧਰ ਇਸ ਮਸਲੇ ਦੇ ਵਿੱਚ ਜਦ ਲੁਧਿਆਣਾ ਦੀ ਡਿਪਟੀ ਕਮਿਸ਼ਨਰ sakshi sahni ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਖ ਰੱਖਿਆ। ਲੁਧਿਆਣਾ ਤੋਂ ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਜਗਮੀਤ ਸਿੰਘ ਹੋਣਾ ਦੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਉਹਦੇ 'ਚ ਜਦੋਂ ਉਹਨਾਂ ਨੇ sakshi sahni ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਸਲੇ ਦੇ ਵਿੱਚ ਕਿਹਾ ਕਿ ਸਰਕਾਰੀ ਪਾਬੰਦੀ ਦੇ ਬਾਵਜੂਦ ਵੀ ਸਤਲੁਜ ਦਰਿਆ ਚੋਂ ਠੇਕੇਦਾਰਾਂ ਵੱਲੋਂ ਕੀਤੀ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਰੇਤ ਦੀ ਨਿਕਾਸੀ ਨੂੰ ਲੈ ਕੇ ਜਦੋਂ ਡਿਪਟੀ ਕਮਿਸ਼ਨਰ sakshi sahni ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਟੀਮਾਂ ਬਣਾ ਕੇ ਅਚਨਚੇਤ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵਧੀਕ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ। ਡੀਸੀ ਸਾਹਨੀ ਨੇ ਇਹ ਵੀ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਵਿੱਚ ਬਖਸ਼ਿਆ ਨਹੀਂ ਜਾਊਗਾ। ਲੇਕਿਨ ਹਾਲਾਤ ਆ ਕਿ ਸੂਬੇ ਦੇ ਮੁੱਖ ਮੰਤਰੀ bhagwant mann ਇੱਥੋਂ ਤੱਕ ਕਹਿ ਚੁੱਕੇ ਸਨ ਕਿ ਸ਼ਾਮ ਪੈਂਦਿਆਂ ਹੀ, ਸੂਰਜ ਢਲਦਿਆਂ ਹੀ ਅਗਰ ਮਾਈਨਿੰਗ ਹੋ ਰਹੀ ਹੈ ਤਾਂ ਇਹਦਾ ਮਤਲਬ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ। ਲੇਕਿਨ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਦੇ ਕੀਤੇ ਦਾਅਵੇ ਦੇ ਬਾਵਜੂਦ ਵੀ ਸੂਬੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਮਾਈਨਿੰਗ ਇੱਥੋਂ ਤੱਕ ਹੋ ਰਹੀ ਹੈ ਕਿ ਪਾਬੰਦੀ ਲਗਾਈ ਗਈ ਹੈ ਸਰਕਾਰ ਵੱਲੋਂ ਤੀਹ ਸਤੰਬਰ ਵੀਹ ਸੌ ਚੌਵੀ ਤੱਕ, ਇਸ ਦੇ ਬਾਵਜੂਦ ਲਗਾਤਾਰ ਦਰਿਆਵਾਂ ਦੇ ਕੰਢੇ ਤੋਂ ਮਾਈਨਿੰਗ ਹੋ ਰਹੀ ਆ ਤੇ ਸਰਕਾਰ ਤੇ ਪ੍ਰਸ਼ਾਸਨ ਚੁੱਪ ਕਰਕੇ ਬੈਠਾ ਆ, ਹੱਥ ਤੇ ਹੱਥ ਧਰ ਕੇ ਬੈਠਾ। ਸਾਹਨੇਵਾਲ ਵਿਧਾਨ ਸਭਾ ਦੇ ਹਲਕੇ ਤੋਂ ਮਾਈਨਿੰਗ ਜਿਹੜੀ ਖਬਰ ਦੇ ਵਿੱਚ ਨਸ਼ਰ ਕੀਤੀ ਗਈ ਆ, ਇਹ ਲਾਜ਼ਮੀ ਤੌਰ ਤੇ ਉਹ ਤਲਵੰਡੀ ਕਲਾਂ ਪਿੰਡ ਔਰ ਨਵਾਂ ਸ਼ਹਿਰ ਵਾਲੇ ਪਾਸੇ ਦਰਜਨਾਂ ਪਿੰਡਾਂ ਦੇ ਲੋਕੀ ਵਾਸੀ ਦੁਖੀ ਨੇ ਵਾਸੀ, ਸੜਕਾਂ ਟੁੱਟ ਚੁੱਕੀਆਂ ਨੇ, ਟੋਏ ਪੈ ਚੁੱਕੇ ਨੇ ਤੇ ਧੜੱਲੇ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਨਵਾਂ ਸ਼ਹਿਰ ਦਾ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਲੁਧਿਆਣੇ ਦਾ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉੱਥੋਂ ਦਾ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਹੋਵੇ, ਦੋਨੇ ਚੁੱਪ ਨੇ। ਲਾਜ਼ਮੀ ਤੌਰ ਤੇ ਮੰਨਿਆ ਜਾ ਰਿਹਾ, ਵਿਰੋਧੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਨਾ ਇਹਨਾਂ ਦੋਨਾਂ ਜ਼ਿਲ੍ਹਿਆਂ ਤੇ ਸਰਕਾਰ ਦਾ ਦਬਾਅ, ਔਰ ਸਰਕਾਰ ਦਾ ਦਬਾਅ ਕਿਹਦਾ ਹੋਊਗਾ? ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਪਿੱਛੇ ਰਾਜਸੀ ਲੋਕਾਂ ਦਾ ਹੱਥ ਹੋ ਸਕਦਾ, ਤਾਂ ਹੀ ਹੁਣ ਇਹ ਖਾਨਾ ਪੂਰਤੀ ਕਰਨ ਵਾਸਤੇ ਨੋਡਲ ਅਫਸਰ ਬਣਾਏ ਜਾ ਰਹੇ ਨੇ। ਲੇਕਿਨ ਸਵਾਲ ਹੈ ਕਿ ਜਦ ਤੀਹ ਸਤੰਬਰ ਵੀਹ ਸੌ ਚੌਵੀ ਤੱਕ ਸਰਕਾਰ ਨੇ ਪਾਬੰਦੀ ਲਾਈ ਹੋਵੇ, ਇਸ ਦੇ ਬਾਵਜੂਦ ਅਗਰ ਮਾਈਨਿੰਗ ਹੋ ਰਹੀ ਹੈ ਗੈਰ ਕਾਨੂੰਨੀ, ਤੇ ਮਤਲਬ ਆ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਦਾ ਵੱਡਾ ਹੱਥ ਆ ਜਾਂ ਉਹਨਾਂ ਦੇ ਉੱਪਰ ਕਿਸੇ ਵੱਡੇ ਦਾ ਹੱਥ ਆ। ਔਰ ਆਪੋਜੀਸ਼ਨ ਪਾਰਟੀਆਂ ਕਈ ਮਸਲਿਆਂ 'ਚ ਸਰਕਾਰ ਨੂੰ ਘੇਰ ਚੁੱਕੀਆਂ, ਕਿਉਂਕਿ ਖੁਦ ਜਦੋਂ aam aadmi party ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਜਦੋਂ ਲਗਾਤਾਰ ਉਹ ਚੋਣ ਪ੍ਰਚਾਰ ਕਰ ਰਹੇ ਸੀ ਤੇ ਉਹਨਾਂ ਦਾਅਵਾ ਕੀਤਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਜਿਹੜੀ ਸੂਬੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਉਹ ਬੰਦ ਕਰਕੇ ਤੇ ਸਰਕਾਰ ਆਪਣੇ ਬਲਬੂਤੇ ਮਾਈਨਿੰਗ ਕਰਵਾਏਗੀ ਤੇ ਸਰਕਾਰੀ ਖਜ਼ਾਨਾ ਵੀਹ ਹਜ਼ਾਰ ਕਰੋੜ ਰੁਪਈਆ ਭਰ ਦਿੱਤਾ ਜਾਊਗਾ। ਔਰ ਸ਼ਰਾਬ ਦੇ ਵਿੱਚੋਂ ਉਹਨਾਂ ਕਿਹਾ ਸੀ ਕਿ ਸ਼ਰਾਬ ਪਾਲਿਸੀ ਅਜਿਹੀ ਬਣਾਈ ਜਾਊਗੀ ਕਿ ਸੂਬੇ ਨੂੰ ਤੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਵਾ ਉਹ ਫਾਇਦਾ ਹੋਊਗਾ। ਲੇਕਿਨ ਕਰੀਬ ਢਾਈ ਸਾਲ ਦੀ ਸਰਕਾਰ ਹੋ ਚੁੱਕੀ ਆ, ਕੁੱਲ ਮਿਲਾ ਕੇ ਤੀਹ ਤੇ ਵੀਹ ਅਗਰ ਜੋੜ ਕਰ ਲਈਏ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਬਣ ਜਾਂਦਾ ਹੈਗਾ, ਤੇ ਹੁਣ ਤੱਕ ਦੋ ਸਾਲਾਂ ਦਾ ਇੱਕ ਲੱਖ ਕਰੋੜ ਬਣ ਚੁੱਕਾ। ਔਰ ਅਗਰ ਢਾਈ ਸਾਲਾਂ ਦੀ ਗੱਲ ਕੀਤੀ ਜਾਵੇ ਸਵਾ ਲੱਖ ਕਰੋੜ ਰੁਪਈਆ ਆਖਰ ਕਿੱਥੇ ਗਿਆ? ਨਾ ਸ਼ਰਾਬ ਪਾਲਿਸੀ ਚੋਂ ਆਇਆ, ਨਾ ਐਕਸਾਈਜ਼ ਪਾਲਿਸੀ ਚੋਂ ਆਇਆ, ਨਾ ਰੇਤ ਪਾਲਿਸੀ ਦੇ ਵਿੱਚੋਂ ਆਇਆ। ਤੇ ਕੁੱਲ ਮਿਲਾ ਕੇ ਹੁਣ ਲਗਾਤਾਰ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਲਗਾਤਾਰ ਸੁੱਤਾ ਹੋਇਆ।
ਦੇਖਦੇ ਹਾਂ ਡੀਸੀ sakshi sahni, ਜਿਨ੍ਹਾਂ ਦਾਅਵਾ ਕੀਤਾ ਕਿ ਅਸੀਂ ਅਚਨਚੇਤ ਛਾਪੇ ਮਾਰੇ ਕਰਾਂਗੇ, ਤੇ sakshi sahni ਕਦੋਂ ਅਚਨਚੇਤ ਛਾਪੇ ਮਾਰਦੇ ਨੇ? ਦਫ਼ਤਰਾਂ ਦੇ ਵਿੱਚ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਨ ਜੋਗੇ ਹੀ ਅਫਸਰ ਹਨ। ਦੇਖਦੇ ਜਿਹੜਾ ਨੋਡਲ ਆਫੀਸਰ ਬਣਾਇਆ ਗਿਆ ਉਹਦੇ 'ਚ ਹਿੰਮਤ ਆ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ sakshi sahni ਦੇ ਵਿੱਚ ਹਿੰਮਤ ਆ ਕਿ ਉਹ ਆਪਣੇ ਇਲਾਕੇ ਦੇ ਵਿੱਚ ਹੁੰਦੀ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ ਉਹਨੂੰ ਰੋਕਣ ਦੇ ਵਿੱਚ ਕਿੰਨੇ ਕੀ ਕਾਮਯਾਬ ਹੁੰਦੇ ਨੇ, ਜਾਂ ਫਿਰ ਉਹਨਾਂ ਨੂੰ ਵੀ ਕੁਰਸੀ ਦਾ ਖਤਰਾ ਹੋਊਗਾ, ਜਾਂ ਫਿਰ ਖਾਨਾ ਪੂਰਤੀ ਕਰਨ ਵਾਸਤੇ ਇੱਕ ਅੱਧਾ ਛਾਪਾ ਮਾਰ ਲੈਣਗੇ ਤੇ ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਹੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਰਹੇਗੀ। ਅਫਸਰ ਜਾਂ ਡਰਦੇ ਨੇ ਜਾਂ ਫਿਰ ਮਿਲੇ ਹੋਏ ਨੇ, ਇਹ ਸਵਾਲ ਨੇ ਵਿਰੋਧੀਆਂ ਦੇ ਤੇ ਸਰਕਾਰ ਨੂੰ ਦੇਣਾ ਚਾਹੀਦਾ ਇਹਨਾਂ ਦਾ ਜਵਾਬ। ਇਹ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।